ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆਂ। ਟੋਟਲ 6 ਪਸ਼ੂ ਸੇਲ ਕਰਨੇ ਆ। ਜਰਸੀ ਦਿਖਾਉਣੀ ਆ ਇੱਕ ਗੱਬਣ ਤੇ ਦੋ ਤਿੰਨ ਝੋਟੀਆਂ ਦਿਖਾਉਣੀਆਂ, ਇੱਕ ਤਾਜੀ ਸੂਈ ਆ। ਇੱਕ ਆਹ ਜਿਹੜੀ ਵੱਡੀ ਝੋਟੀ ਦਿਖਾਉਣੀ ਆ, ਬਹੁਤ ਹੀ ਚੰਗੀ ਕੁਆਲਿਟੀ ਦੀ ਤੋਕੜ ਗੱਬਣ ਆ ਜੀ, ਪੂਰੇ ਵੱਡੇ ਕੱਦ ਦੀ ਮਾਲਕ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਬਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਿੰਡਰ ਸਾਹਿਬ।
ਕੀ ਹਾਲ ਚਾਲ ਹੈ ਜੀ?
ਠੀਕ, ਵਧੀਆ।
ਤੇ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਛੇ ਆ।
ਠੀਕ ਆ।
ਤਿੰਨ ਗਾਵਾਂ ਤੇ ਤਿੰਨ ਝੋਟੀਆਂ ਮੱਝਾਂ।
ਐਡਰੈਸ ਦੱਸ ਦਿਓ ਜੀ।
ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ 9465133237।
ਨਾਮ ਕੀ ਹੈ ਜੀ?
ਕੁਲਦੀਪ ਸਿੰਘ।
ਇੱਕ ਵੱਡੀ ਝੋਟੀ ਤੋਕੜ ਗੱਬਣ।
ਹਾਂਜੀ।
ਠੀਕ ਆ, ਤੇ ਸ਼ੁਰੂਆਤ ਤਾਜੀ ਸੂਈ ਤੋਂ ਕਰੀਏ?
ਹਾਂ, ਵੈੜ ਤੋਂ ਕਰ ਲਓ।
ਜਰਸੀ ਤੋਂ।
ਹਾਂਜੀ।
ਠੀਕ ਆ, ਤੇ ਕਿੰਨਾ ਜੀ ਦੁੱਧ ਇਹਦੇ ਕੋਲ?
ਇਹਦੇ ਕੋਲ 15 ਕਿਲੋ ਹੋਊ ਤਿਆਰ।
15 ਕਿਲੋ ਦੁੱਧ।
ਜੇ ਇੱਥੇ ਕੋਈ ਆਣ ਕੇ ਚੋਊਗਾ ਤੇ 15 ਕਿਲੋ ਚਵਾ ਦਾਂਗੇ, ਤੇ ਜੇ ਉਦਾਂ ਮੰਗਾਊ ਆਨਲਾਈਨ, 14 ਦੀ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ।
ਥਣਾਂ ਦੀ ਓਕੇ ਹੋਊਗੀ।
ਸਹੀ ਹੈ। ਸੂਆ ਕਿੰਨਵਾਂ ਜੀ?
ਪਹਿਲਾ ਸੂਆ, ਦੋਂਦੀ ਮੂੰਹੋਂ।
ਦੋ ਦੰਦ।
ਹਾਂਜੀ।
ਠੀਕ ਆ, 15 ਕਿਲੋ ਤਿਆਰ ਆ ਹੁਣ।
ਹਾਂ, 15 ਕਿਲੋ ਤਿਆਰ
ਆ। ਵੇਖੋ ਜਰਸੀ, ਤੇ ਬੱਚਾ ਕੀ ਮਗਰ?
ਵੱਛਾ ਮਗਰ, ਹਫ਼ਤੇ ਦੀ ਸੂਈ ਆ।
ਵੱਛਾ ਮਗਰ ਆ, ਕਾਲੀ ਜਰਸੀ ਹੈ ਨਾ?
ਹਾਂਜੀ।
ਖੋਲੋ ਜੀ ਇਹਨੂੰ।
ਬਾਕੀ ਥਣ ਬਹੁਤ ਚੰਗਾ।
15 ਕਿਲੋ ਦੁੱਧ ਜਿਹੜਾ ਇਹਦੇ ਕੋਲ ਹੁਣ ਹਾਜ਼ਰ ਆ, ਉਹ ਦੱਸਿਆ ਜੀ।
ਹਾਂਜੀ।
ਕਰੋ ਚੈੱਕ।
ਟਾਈਮ ਦੱਸ ਦਿਓ, 3 ਦਾ, 3:30, 3:30 ਦਾ ਆ।
ਜੀ ਜੀ ਜੀ, 3 ਕੁ ਦਾ ਟਾਈਮ ਆ ਜੀ, 3, 3:30 ਦਾ। ਕਰੋ ਚੈੱਕ। ਥਣ ਬੜੇ ਕੱਲੇ ਕੱਲੇ ਲੱਗੇ ਆ ਜੀ, ਚੰਗੀ ਕੁਆਲਿਟੀ ਦਾ ਥਣ ਲੱਗਾ ਸੋਹਣਾ। ਵੱਛੀ ਵੀ ਆਪ ਪੂਰੀ ਸ਼ੌਕੀਨ ਆ।
ਡਰਦੀ ਥੋੜ੍ਹੀ।
ਜੀ ਜੀ ਜੀ, ਨਿੱਕੀ ਬੂਥੀ ਆ, ਪਿੱਛੋਂ ਚੌੜੀ ਆ ਜੀ। ਆ ਜਾਓ। ਤੇ ਕੱਲਾ ਕੱਲਾ ਥਣ ਲੱਗਾ, ਚਾਰੇ ਥਣ ਸੋਹਣੇ ਲੱਗੇ ਆ। ਜਾਣ ਦੋ। ਸੂਆ ਪਹਿਲਾ ਹੀ, ਮੂੰਹ ਤੋਂ ਚਾਰ ਦੰਦ। ਚੰਗੀ ਕਾਇਮ ਆ, ਸੰਭਾਲੀ ਚੰਗੀ ਆ ਜੀ ਕਿਸੇ ਨੇ। ਕਰੋ ਚੈੱਕ।
ਇਹ ਪਹਿਲਾਂ ਵੱਛੀ ਨੂੰ ਆਹ ਥਣ ਨਹੀਂ ਲੱਗਦਾ।
ਠੀਕ ਹੈ ਜੀ, ਹਾਂਜੀ।
ਬਹੁਤ ਜ਼ਿਆਦਾ ਚੰਗਾ ਲੱਗਾ।
ਨਹੀਂ ਨਹੀਂ, ਥਣ ਚੰਗਾ ਸੋਹਣਾ ਲੱਗਾ ਜੀ। ਆ ਹੈ ਠੰਡੀ ਧੀਰੀ ਆ ਜੀ?
ਠੰਡੀ ਠੰਡੀ।
ਰੱਸੀ ਪਾ ਕੇ ਚਵਾਈ ਕਰਦੇ ਕਿੱਦਾਂ ਜੀ?
ਵੀ ਆਨਲਾਈਨ ਮੰਗਾ ਲੇ ਕੋਈ, ਜੇ ਲੱਤ ਲਾਏ ਤੇ ਗਾਂ ਆਪਣੀ ਹੋਊਗੀ।
ਠੀਕ ਹੈ ਜੀ।
ਹਾਂ।
ਨਹੀਂ, ਚਵਾਈ ਰੱਸੀ ਪਾ ਲੈਨੇ ਕਰਨ ਲੱਗੇ।
ਪਾ ਕੇ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਭਾਵੇਂ ਕਰ ਲਈਏ 60,000 ਰੁਪਈਆ।
ਹਾਂਜੀ।
55,000 ਦੀ ਦੇ ਦਾਂਗੇ।
55 ਦੀ?
ਹਾਂ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਕਰ ਦਾਂਗੇ ਦੋ ਦਾ ਹੋਰ, 53 ਦੀ ਦੇ ਦਾਂਗੇ।
52 ਦੀ ਨਹੀਂ ਹੁੰਦੀ?
52 ਹੀ ਦੇ ਦਾਂਗੇ।
ਫੋਨ ਲਾਵੇ ਕੋਈ, ਮਾਣ ਤਾਣ ਹੋਰ ਹੋ ਜਾਊਗਾ।
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਜੀ ਜੀ ਜੀ, ਚੰਗੀ ਹੈ ਜੀ, ਸੋਹਣੀ ਹੈ, ਥਣ ਥੁਣ ਚੰਗੇ ਸੋਹਣੇ ਲੱਗੇ।
ਦੁੱਧ ਹਲੇ ਹੋਰ ਵਾਧੂਗੀ।
ਹਾਂਜੀ।
ਕੁਆਲਿਟੀ ਵਾਲੀ ਆ।
ਹਾਂ, ਕੁਆਲਿਟੀ ਵਾਲੀ। ਇਹਦੀ ਮਾਂ ਦੁੱਧ ਬੜਾ ਦਿੰਦੀ ਸੀ 22-23 ਕਿਲੋ।
ਠੀਕ ਆ, ਮਗਰ ਇਹਦੇ ਵੱਛਾ ਜੀ।
ਮਗਰ ਵੱਛਾ।
ਤੇ ਦੂਜੇ ਨੰਬਰ ਤੇ ਝੋਟੀ ਦਿਖਾਈਏ।
ਹਾਂਜੀ, 1 ਮਹੀਨੇ ਦੀ ਸੂਈ ਆ।
1 ਮਹੀਨਾ ਹੋ ਗਿਆ ਸੂਈ ਨੂੰ?
ਹਾਂਜੀ।
ਦੁੱਧ ਕਿੰਨਾ ਜੀ?
8 ਕਿਲੋ।
8 ਕਿਲੋ ਦੁੱਧ।
ਹਾਂ।
ਠੀਕ ਹੈ ਜੀ। ਤੇ ਸੂਆ ਇਹਦਾ ਪਹਿਲਾ?
ਪਹਿਲਾ ਸੂਆ, ਚੌਗੀ ਮੂੰਹ ਏ।
ਚਾਰ ਦੰਦ?
ਹਾਂ, ਚਾਰ ਦੰਦ।
ਠੀਕ ਹੈ ਜੀ। ਤੇ
ਮਾੜੀ ਜਿਹੀ ਬਾਹੀ ਰੱਖਦੀ ਆ ਤੇ ਪਰ ਥਣ ਤੋਂ ਓਕੇ ਆ।
ਅੱਛਾ, ਇੱਕ ਸਾਈਡ ਥੋੜ੍ਹੀ ਜਿਹੀ ਬਹਿਣੀ ਵਾਲਾ ਪਾਸਾ ਉੱਚਾ ਲੱਗਦਾ ਹਨਾ ਥੋੜ੍ਹਾ ਜਿਹਾ। ਠੀਕ ਹੈ। ਠੀਕ ਹੈ ਜੀ। ਤੋਰੋ ਜੀ ਇਹਨੂੰ। ਹੁਣ 8 ਕਿਲੋ ਦੁੱਧ ਆ?
8 ਕਿਲੋ ਨੈਟ।
ਸੂਈ ਨੂੰ ਮਹੀਨਾ ਤੇ ਬੱਚਾ?
ਬੱਚਾ ਮਰ ਗਿਆ ਇਹਦਾ।
ਬੱਚਾ ਮਰ ਗਿਆ ਜੀ। ਆਹ ਵੇਖੋ ਜੀ, ਕਰੋ ਚੈੱਕ ਝੋਟੀ ਦਾ ਸਿੰਗ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ। ਕੱਦ ਕਾਠ ਵੀ ਝੋਟੀ ਦਾ ਚੰਗਾ, ਥਣ ਬਾਕੀ ਸੋਹਣੇ ਲੱਗੇ ਆ ਜੀ। ਥੋੜ੍ਹੀ ਜਿਹੀ ਬਹਿਣੀ ਵਾਲੇ ਪਾਸਿਓਂ ਥੋੜ੍ਹਾ ਇੱਕ ਥਣ ਉੱਚਾ ਰੱਖਦੀ ਆ।
ਉਹ ਕਈ ਯਾਰ ਤੈਨੂੰ ਘਰ ਵਾਲੇ ਤੈਨੂੰ ਪਤਾ ਬੱਚੇ ਨੂੰ ਛੱਡ ਛੱਡ ਦੇ ਇੱਕ ਬੰਨਾ।
ਹਾਂਜੀ, ਹਾਂਜੀ, ਹਾਂਜੀ। ਬਾਕੀ ਲੇਵਾ ਸੋਹਣਾ ਜੀ।
ਹਾਂ।
ਦੁੱਧ ਵਾਲੀ ਆ ਝੋਟੀ। ਆ ਜਾਓ।
ਸਿੰਗੀ ਸੁੰਗੀ ਬੜੀ ਲੱਗੀ।
ਜੀ, ਜੀ। ਝੋਟੀ ਪੂਰੀ ਸ਼ੌਕੀਨ ਆ। ਬਾਕੀ ਮੁੱਲ ਵੀ ਨਿੱਕਾ ਜਿਹਾ ਹੋਣਾ ਜੇ ਇਹਦਾ।
ਇਹ ਮਿਲਦੀ ਵੀ ਉੱਥੇ ਤੇ ਧਾਰ ਤੇ ਮਿਲਦੀ ਏ ਤੇ ਆਪਣੇ ਵੇਖੋ ਇੱਕ ਅੱਧਾ ਦਿਨ ਭਾਵੇਂ ਘਰੇ।
ਠੀਕ ਆ।
ਅੱਜ ਹੀ ਆਈ ਹੋਣੀ ਏ।
ਅੱਛਾ, ਧਾਰ ਤੇ ਹੀ?
ਹਾਂ, ਧਾਰ ਤੇ।
ਪਾੜਾ ਪਾ ਕੇ?
ਇਸ ਤਰ੍ਹਾਂ ਇਸ ਤਰ੍ਹਾਂ ਹੀ ਆ ਜਾਂਦੀ ਏ।
ਠੀਕ ਆ।
ਏਦਾਂ ਹੀ ਮਿਲ ਪੈਂਦੀ ਏ।
ਆ ਵੇਖੋ, ਬਾਕੀ ਹੈ ਠੰਡੀ ਧੀਰੀ ਆ। ਹੁਣੇ ਗੇੜਾ ਕਢਾ ਕੇ ਲਿਆਂਦਾ ਤਾਂ ਹੁਣੇ ਭਾਊ ਨੇ ਬਹਿ ਕੇ ਵੀ ਦਿਖਾਤਾ ਥੱਲੇ।
ਪਿੱਛੇ ਮਿਲਦੀ ਧਾਰ ਤੇ ਹੀ ਆ।
ਅੱਛਾ, ਧਾਰ ਤੇ ਹੀ।
ਮਾੜਾ ਮੋਟਾ ਹੁਣੇ ਤੁਰੀ ਆਈ ਆ।
ਠੀਕ, ਠੀਕ ਆ। ਉੱਪਰੇ ਥਾਂ ਉਦਾਂ ਔਲ ਵੀ ਕਰਦਾ ਡੰਗਰ ਆ ਕੇ।
ਮਾੜਾ ਮੋੜ ਕਰੂਗੀ ਜੇ ਕੀਤਾ, ਅੱਵਲ ਤੇ ਨਹੀਂ ਕਰਦੀ।
ਬਿਲਕੁਲ ਠੰਡੀ ਆ, ਹਨਾ?
ਹਾਂ, ਏਦਾਂ ਹੀ ਮਿਲਦੀ ਉੱਥੇ ਵੀ।
ਅੱਛਾ, ਧਾਰ ਤੇ ਹੀ ਮਿਲਦੀ ਆ ਜੀ।
ਧਾਰ ਤੇ ਹੀ।
ਠੀਕ ਆ। ਥਣ ਵੀ ਚੰਗੇ ਸੋਹਣੇ ਲੱਗੇ ਆ। ਇਹ ਆ ਕਿ ਪਿਛਲਾ ਥਣ ਥੋੜ੍ਹਾ ਜਿਹਾ ਦੂਜੇ ਨਾਲੋਂ ਉੱਚਾ ਵਾ ਜੀ, ਤੇ ਬਾਕੀ ਤਿੰਨੇ ਥਣ ਵਾ ਜਿਹੜੇ ਉਹ ਸੋਹਣੇ ਆ। ਤੇ ਧਾਰਾਂ ਧੂਰਾਂ ਤੇ ਨਹੀਂ ਘੱਟ ਕੇ ਥਣ ਚੋਂ?
ਨਾ ਨਾ, ਧਾਰਾਂ ਧੂਰਾਂ ਓਕੇ।
ਠੀਕ ਹੈ ਜੀ। ਆਹ ਵੇਖੋ, ਧਾਰ ਵੇਖੋ, ਚੋਣ ਚਾਣ ਵੀ ਪੋਲੀ ਆ ਜੀ।
ਪੋਲੀ ਪੋਲੀ।
ਇਦਾਂ ਭਾਊ ਨੇ ਕੋਈ ਪਾੜਾ ਨਹੀਂ ਜੇ ਪਾਇਆ।
ਹਾਂ, ਆ ਵੀ ਹਿੱਲੀ ਹੁਣ ਮਾੜਾ ਜਿਹਾ ਕਰਦੀ ਆ।
ਹਾਂਜੀ, ਹਾਂਜੀ।
ਹੁਣੇ ਤੁਰੀ ਆਈ ਹਲੇ।
ਠੀਕ ਆ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਤੇ ਜੇ ਬੱਚਾ ਹੁੰਦਾ ਤੇ ਭਾਵੇਂ 75-80 ਹਜ਼ਾਰ ਦੀ।
ਹਾਂਜੀ।
ਤੇ ਹੁਣ ਦੇ ਦਈਏ 62,000 ਦੀ।
ਛੋੜ ਕਿੰਨੀ ਕਰੋਗੇ?
2000 ਦੀ ਛੋੜ, 60,000 ਦੀ।
60,000 ਚੋਂ ਹੋ ਜੂ ਮਾੜਾ ਮੋਟਾ ਮਾਣ ਕਿ ਨਹੀਂ?
ਥੋੜ੍ਹਾ ਬਾਹਲਾ ਹੀ ਹੋਊਗਾ।
ਫੋਨ ਲਾ ਲੇ ਜਿਹਨੂੰ ਪਸੰਦ ਹੋਵੇ ਨਾ।
ਝੋਟੀ ਬਹੁਤ ਹੀ ਜ਼ਿਆਦਾ ਚੰਗੀ ਆ।
ਸ਼ੌਕੀਨ ਆ ਝੋਟੀ, ਸਿੰਗ ਸੁੰਗ ਵੇਖ ਲਓ, ਨਿੱਕਾ ਸਿੰਗ ਆ, ਸੋਹਣੀ ਆ, ਫੇਸ ਕੁਆਲਿਟੀ, ਥਣ ਚੰਗੇ ਲੱਗੇ ਆ ਜੀ।
ਹਾਂ, ਜੇ ਤੇ ਬੱਚਾ ਹੁੰਦਾ ਤੇ ਫਿਰ ਤੇ ਜਿੰਨੇ ਮਰਜ਼ੀ ਵੇਚ।
ਹਾਂਜੀ, ਹਾਂਜੀ। ਤੇ ਅਗਲੀ ਜਿਹੜੀ?
ਇਹਨੂੰ ਸੂਈ ਤੋਂ ਹੋ ਗਏ ਜੀ 15 ਤੋਂ 20 ਦਿਨ।
ਅੱਛਾ, 15 ਤੋਂ 20 ਦਿਨ।
20 ਦਿਨ ਤੇ ਬੱਚਾ ਗਿਆ ਮਾਰੇ ਦਾ।
ਬੱਚਾ ਮਰ ਗਿਆ।
ਹਾਂ।
ਠੀਕ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਤੋਂ ਹੋਊਗਾ 9-10 ਕਿਲੋ ਹੀ ਹੋਊਗਾ, 10।
ਅੱਛਾ, 9-10 ਕਿਲੋ।
10 ਕਿਲੋ ਦੁੱਧ।
ਠੀਕ ਹੈ, ਇਹਨੂੰ ਤੋਰ ਲਓ ਜੀ। ਬਾਕੀ ਝੋਟੀ ਦਾ ਸਿੰਗ ਦੀ ਕੁਆਲਿਟੀ ਵੇਖੋ, ਸਿੰਗ ਕਿੱਡਾ ਸੋਹਣਾ ਲੱਗਾ ਜੀ ਇਹਨੂੰ, ਫੇਸ ਵੀ ਬੜਾ ਸੋਹਣਾ, ਕੁਆਲਿਟੀ ਝੋਟੀ ਦੀ ਚੈੱਕ ਕਰੋ ਜੀ। ਥਣ ਵੀ ਚੰਗੇ ਸੋਹਣੇ ਲੱਗੇ ਆ, ਪਿੱਠ ਪੁੜਾ ਚੰਗਾ ਚੌੜਾ ਜੀ।
ਕਰੋ ਚੈੱਕ। ਲੇਵਾ ਵੀ ਚੰਗਾ, ਥਣ ਵੀ ਸੋਹਣੇ ਲੱਗੇ ਇਹਨੂੰ। ਕਰੋ ਚੈੱਕ ਜੀ। 9 ਕਿਲੋ ਦੁੱਧ ਹੋਣਾ ਇਹਦੇ ਕੋਲ?
ਹਾਂ, 9 ਵਜੇ, 10 ਵਜੇ।
ਠੀਕ ਆ।
ਬੱਚੇ ਦਾ ਕੀਤਾ ਨਾ ਸੂਈ ਇਹਨੇ।
ਠੀਕ ਆ। ਸੂਈ ਤਾਜੀ ਆ, ਬੱਚਾ ਮਰ ਗਿਆ।
ਤਾਜੀ ਤਾਜੀ, ਬਿਲਕੁਲ ਤਾਜੀ।
ਪਿੱਠ ਪੁੜੇ ਦੀ ਚੰਗੀ ਚੌੜੀ ਆ ਜੀ।
ਗਾਰੰਟੀ ਹੋਊਗੀ ਬਈ ਸੂਈ ਤਾਜੀ ਆ।
ਕਰੋ ਚੈੱਕ ਜੀ। ਥਣਾਂ ਥੁਣਾਂ ਦੀ ਓਕੇ ਆ ਜੀ?
Okay, okay.
ਤਾਂ ਦੁੱਧੋਂ ਵਾਧੂ ਥੋੜਾ ਬਹੁਤਾ?
ਦੁੱਧ ਤੇ ਵਾਧੂ, ਦੁੱਧ ਤੇ 12-13 ਕਿਲੋ 13 ਹੀ।
ਠੀਕ ਹੈ।
ਬੱਚੇ ਦਾ ਕਰਕੇ ਘਟੀ ਆ।
ਅੱਛਾ, ਬੱਚੇ ਦਾ ਕਰਕੇ ਘਟ ਗਈ ਆ। ਬਾਕੀ ਸੋਹਣੀ ਸ਼ੌਕੀਨ ਆ ਪੂਰੀ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਤੇ ਜੇ ਬੱਚਾ ਹੁੰਦਾ ਭਾਵੇਂ ਸਵਾ ਦੀ ਵੇਚ ਦਿੰਦੇ।
ਹਾਂਜੀ।
ਫਿਰ ਤੇ ਭਾਵੇਂ ਸਵਾ ਦੀ ਵੇਚ ਦਿੰਦੇ।
ਤੇ ਦਓਗੇ ਕਿੰਨੇ ਦੀ ਹੁਣ?
ਹੁਣ ਲੱਖ ਦੀ।
ਛੋੜ ਕਿੰਨੀ ਕਰੋਗੇ?
2000 ਦੀ। ਤਿੰਨ ਦੀ ਕਰ ਦਿਆਂਗੇ।
ਠੀਕ ਹੈ।
ਹਾਂ ਨਾ, 95,000 ਦੀ।
95 ਦੀ ਦੇ ਦੋਗੇ, ਹਨਾ?
ਹਾਂ, ਆਪਾਂ ਮਹਿੰਗੀ ਲਈ ਆ।
ਠੀਕ ਹੈ। ਚਲੋ ਕੋਈ ਗੱਲ ਨਹੀਂ। ਹਾਂਜੀ, ਹੋ ਜਾਂਦਾ ਜੀ, ਕੋਈ ਗੱਲ ਨਹੀਂ। ਬਾਕੀ ਮੈਲਾ ਮੂਲਾ ਮਾਰਨਾ ਜੇ ਇਹਨੇ?
ਹਾਂ।
ਮੈਲਾ ਮਾਰੂਗੀ?
ਮੈਲਾ ਮਾਰਦੀ ਆ।
ਠੀਕ ਆ।
ਹਾਂ, ਮਾਰਦੀ ਆ।
ਤੇ ਆਹ ਆ ਗਈ ਤੋਕੜ ਗੱਭਣ ਆ ਗਈ, ਹਨਾ?
ਇਹ ਤੋਕੜ ਗੱਭਣ ਆ 6 ਮਹੀਨਿਆਂ ਦੀ।
6 ਮਹੀਨਿਆਂ ਦੀ ਗੱਭਣ।
ਹਾਂ, 5 ਕਿਲੋ ਦੁੱਧ।
5 ਕਿਲੋ ਦੁੱਧ। ਤੁਹਾਡੀ ਚੈੱਕ ਪਾਸ ਆ?
ਚੈੱਕ ਪਾਸ ਆ, ਜਿਹਨੇ ਖੜਨੀ ਆ ਆਪਦੀ ਡਾਕਟਰ ਲਿਆ ਕੇ ਆਪਦਾ ਚੈੱਕ ਕਰਾ।
ਪਹਿਲਾਂ ਤਾਂ ਝੋਟੀ ਦਾ ਕੱਦ ਚੈੱਕ ਕਰੋ ਜੀ, ਕੱਦ ਤੇ ਪਿੱਠ ਪੁੜਾ ਵੇਖੋ ਕਿੱਡਾ ਚੌੜਾ ਇਹਦਾ। ਆਹ ਵੇਖੋ, ਕੱਦ ਵਜਨ ਵੇਖ ਲਓ ਝੋਟੀ ਦਾ, ਪੂਰਾ ਵੱਡਾ ਵਾ ਤੇ ਸੋਹਣੀ ਸੁਨੱਖੀ ਪੂਰੀ ਆ। ਆਹ ਲਓ। 5 ਮਹੀਨਿਆਂ ਦੀ ਗੱਭਣ।
ਛੇਆਂ ਦੀ।
ਛੇਆਂ ਦੀ, ਛੇਆਂ ਦੀ ਗੱਭਣ ਆ ਜੀ। ਬਾਕੀ ਥਣ ਵੇਖੋ, ਥਣ ਕਿੱਡੇ ਕੁਆਲਿਟੀ ਵਾਲੇ ਲੱਗੇ ਆ, ਸੋਹਣੀ ਸੁਨੱਖੀ, ਵੱਡੇ ਕੱਦ ਦੀ ਮਾਲਕ ਆ ਜੀ ਪੂਰੇ। ਆਹ ਵੇਖੋ ਜੀ, ਆ ਜਾਓ। ਇੱਕ ਸਿੰਗ ਦਾ ਥੋੜਾ ਖੋਖ ਲੱਥਾ ਲੱਗਦਾ ਹਨਾ?
ਲੱਥਾ ਵਾ।
ਠੀਕ ਹੈ। ਬਾਕੀ ਝੋਟੀ ਪੂਰੀ ਵੱਡੀ ਆ ਜੀ।
ਢੇਡ ਤੇ ਹੀ ਲਵਾ ਲਿਆ ਇਹਨੇ।
ਆਹ ਵੇਖੋ ਜੀ, ਜਾਣ ਦਿਓ। ਬਾਕੀ ਥਣਾਂ ਦੀ ਕੁਆਲਿਟੀ ਬੜੀ ਸੋਹਣੀ ਆ ਜੀ।
ਤੇ ਸੱਜਰ ਭਾਈ ਕਿੰਨਾ ਕੁ ਦੁੱਧ ਚਵਾਉਂਦੀ ਰਹੀ ਏ?
14-15 ਕਿਲੋ।
ਠੀਕ ਹੈ ਜੀ।
ਹਾਂ, ਏਡੀ ਮੈਨੂੰ ਆਂਦਾ ਵੀ ਕੀ ਆ।
ਥਣਾਂ ਥੁਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਥਣਾਂ ਦੀ ਓਕੇ ਆ, ਇਧਰਲਾ ਥਣ ਥੋੜਾ ਚੁੱਕਦੀ ਆ ਮਾੜਾ ਜਿਹਾ।
ਠੀਕ ਹੈ।
ਪਰ ਚੋਣ ਓਕੇ ਆ।
ਆਹ ਵੇਖੋ ਜੀ, ਥਣ ਥੋੜਾ ਇਧਰਲਾ ਉੱਚਾ ਰੱਖਦੀ ਪਰ ਬਰਾਬਰ ਆ ਬਾਕੀ।
ਥਣ ਵੱਧ ਘੱਟ ਉਹਦੀ ਗਰੰਟੀ ਹੋਊਗੀ।
ਠੀਕ ਆ। ਹਾਂ। ਅਗਲਾ ਜਿੰਨੇ ਆਉਣਾ ਉਹ ਵੀ ਚੈੱਕ ਕਰ ਲੇ ਆਪਣੀ, ਚੈੱਕ ਪਾਸ ਵੀ ਕਰਾ ਲੇ ਗੱਬਣ, ਹਨਾ?
ਪਾਸ ਕਰਾ ਲੇ, ਜੇ ਇਦਾਂ ਵੀ ਕੋਈ ਮੰਗਾਊ ਤੇ ਗਰੰਟੀ ਹੋਊਗੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 80,000 ਰੁਪਇਆ।
ਛੋੜ ਕਿੰਨੀ ਕਰੋਗੇ?
ਛੋੜ 5000 ਦੀ, 75,000 ਦੀ।
75,000 ਦੀ।
ਹੋਰ ਹਜ਼ਾਰ ਛੱਡ ਦੇ, 74 ਦੀ।
74 ਦੀ। ਬਾਕੀ ਵੱਡੇ ਕੱਦ ਦੀ ਮਾਲਕ ਆ, ਸੋਹਣੀ ਸੁਨੱਖੀ ਪੂਰੀ ਆ ਜੀ।
ਹਾਂ।
ਤਾਂ ਮੁੱਲ ਵੇਖ ਲਓ, ਬਿਲਕੁਲ ਝੋਟੀ ਦੇ ਹਿਸਾਬ ਨਾਲ ਜਾਇਜ਼ ਆ ਜੀ। ਤੇ ਹੁਣ ਜਰਸੀ ਵੈੜ ਦਿਖਾਈਏ ਜੀ।
ਹਾਂ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਭਾਵੇਂ ਦੂਜਾ ਮੰਨ ਲੈ, ਤੀਜਾ ਮੰਨ ਲੈ, ਹੁਣ ਹੋਇਆ। ਦੂਜਾ ਮੰਨ ਲੈ, ਭਾਵੇਂ ਤੀਜਾ ਮੰਨ ਲੈ, ਥੋੜੀ ਜਿਹੀ ਲੱਸੀ ਕਰਕੇ ਲੱਗਦੀ।
ਠੀਕ, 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 ਠੀਕ ਆ। ਤੇ ਦਿਨ ਕਿੰਨੇ ਖੜੂਗੀ ਇਹ?
ਇਹਦੇ ਲੈ ਜੂਗੀ 10।
10 ਦਿਨ ਲੈ ਜੂਗੀ, ਕਾਇਮ ਆ ਉਦਾਂ। ਆ ਵੇਖੋ, ਤੋਰਾ ਤਾਰਾ ਚੈੱਕ ਕਰੋ ਜੀ ਇਹਦਾ।
ਪੈ ਗਈ ਲਾਏ ਬਾਬਾ।
ਹਾਂਜੀ, ਹੈ ਠੰਡੀ ਆ। ਆ ਜਾ ਪੁੱਤ, ਮੋੜ ਲਿਆ, ਆ ਜਾ। ਆ ਵੇਖੋ, ਕਰੋ ਚੈੱਕ ਜੀ ਜਰਸੀ। ਫੇਸ ਵੇਖੋ ਪੂਰਾ, ਮੱਥੇ ਦੇ ਉੱਤੇ ਡੂੰਘ ਪੈਂਦਾ ਇਹਦੇ। ਪਿਓਰ ਜਰਸੀ ਜਿਹਨੂੰ ਕਹਿ ਦਿੰਦੇ, ਉਹ ਜਰਸੀ ਹੈ ਜੀ।
ਡਰਦੀ ਆ। ਡਰਦੀ ਪਰਾਂ ਨਾ ਤੂੰ, ਤੂੰ ਐਂ ਕਰੀ ਨਾ ਸਾਨੂੰ। ਚੱਲ।
ਦਿਨ 10 ਕੁ ਲੈ ਜੂ ਕਿ ਜ਼ਿਆਦਾ ਲੈ ਜੂਗੀ?
10 ਲੈ ਜੂ।
ਠੀਕ ਹੈ।
10 ਤੋਂ ਵੱਧ ਵੀ ਸਕਦਾ ਸੀ।
ਤੇ ਦੁੱਧ ਕਿੰਨਾ ਕੁ ਚਵਾਊ?
ਦੁੱਧ ਵੇਖੋ ਹੁਣ 8-10 ਕਿਲੋ ਦੇਊਗੀ, 10 ਕਿਲੋ।
ਠੀਕ ਹੈ।
ਬਾਕੀ ਹੁਣ ਗੱਭਣ ਦਾ ਆਪਾਂ ਥਣਾਂ ਦੀ ਗਰੰਟੀ ਦਿਆਂਗੇ, ਦੁੱਧ ਦੀ ਕੋਈ ਨਹੀਂ।
ਜੀ ਜੀ। ਠੀਕ ਹੈ।
ਹਾਂ, ਦੁੱਧ ਤੇ ਗਾੜੀ ਸੇਵਾ ਵਾਲਾ ਚੋਣਾ।
ਬਾਕੀ ਬੱਚੇ ਬੁੱਚੇ ਲੈਣੇ ਹੋਣ ਤੇ ਪਿਓਰ ਜਰਸੀ ਹੈ, ਹਨਾ?
ਚੰਗੀ ਆ, ਮੂੰਹ ਵਿੱਚ ਕਿੱਡਾ ਵਧੀਆ।
ਜੀ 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 ਜੀ, ਠੀਕ ਹੈ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਲਗਾ ਦੇ 28,000 ਰੁਪਇਆ।
ਦਓਗੇ ਕਿੰਨੇ ਦੀ?
26,000 ਦੀ ਦੇ ਦਾਂਗੇ।
26,000 ਦੀ। ਮਾਣ ਹੋ ਜੂ ਮੌਕੇ ਤੇ?
ਥੋੜਾ ਬਹੁਤਾ ਕਰਨੇ ਬਾਕੀ ਹੈ।
ਥਣਾਂ ਥੁਣਾਂ ਦੀ ਕੋਈ ਵਾਧ ਘਾਟ ਨਹੀਂ ਨਾ ਹੈਗੀ?
ਥਣ ਥੁਣ ਓਕੇ ਹੋਣਗੇ।
ਠੀਕ ਹੈ, ਥਣ ਇੱਕ ਵਾਰ ਲਾਗੋਂ ਦੇ ਵੀ ਦਿਖਾ ਦਿੰਦੇ ਆਪਾਂ।
ਆਉਣਾ ਵਾ ਆਣ ਕੇ ਇੱਥੇ ਟਿਪ ਲੇ।
ਜੀ, ਜੀ, ਜੀ।
ਘਰੇ ਜਾ ਕੇ।
ਆਹ ਵੇਖੋ ਜੀ। ਹਾਂਜੀ।
ਹਾਂ।
ਠੀਕ ਹੈ, 26,000 ਚੋਂ ਮੌਕੇ ਤੇ ਮਾਣ ਕਰ ਦੋਗੇ?
ਬਾਕੀ ਉਦਾਂ ਆਉਂਦੀ ਨਹੀਂ, ਥੋੜੀ ਜਿਹੀ ਲੱਸੀ ਕਰਕੇ ਹੀ ਆ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਠੀਕ ਹੈ। ਤੇ ਅੱਗੇ ਆ ਗਈ ਆ ਤੋਕੜ।
ਆਹੋ।
ਤੋਕੜ, ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਕੋਲ ਦੁੱਧ ਹੋਊਗਾ ਜੀ 8 ਕਿਲੋ।
8 ਕਿਲੋ।
ਹਾਂ।
ਠੀਕ, ਤੋਰ ਲਓ ਇਹਨੂੰ, ਖੋਲ ਲਓ ਜੀ। ਤੇ ਸੂਆ ਇਹਦਾ ਕਿੰਨਵਾਂ ਹੋਊ?
ਸੂਆ ਦੂਜਾ ਹੋਊ।
ਦੂਜਾ ਆਪਣੀ ਸਮਝ ਕਰੇ ਹਨਾ ਕੋਈ।
ਮੰਨ ਲੈ ਕੋਈ ਤੀਜਾ ਮੰਨ ਲੈ।
ਥਣ ਵੇਖੋ ਇਹਦਾ ਪਹਿਲਾਂ ਕਿਹੜਾ ਲੱਗਾ ਜੀ।
ਚੋਣ ਚੋਣ ਠੰਡੀ ਆ।
ਥਣ ਦੀ ਕੁਆਲਿਟੀ ਬਹੁਤ ਚੰਗੀ ਆ, ਸੋਹਣਾ ਥਣ ਲੱਗਾ ਜੀ।
ਆਹ ਵੇਖੋ, ਚੈੱਕ ਕਰੋ ਜੀ। ਕਿੱਦਾਂ ਬਣੀ ਬੁਣੀ ਗਾਂ ਕਿ ਨਹੀਂ?
ਬਣੀ, ਘਰ ਵਾਲੇ ਕਹਿੰਦੇ ਆ ਬਣੀ, ਮਹੀਨਾ ਹੋ ਗਿਆ ਵਾ, ਆਪਣੇ ਤੋਂ ਹੁਣੇ ਹੀ ਆਈ ਆ।
ਠੀਕ ਹੈ ਜੀ।
ਹਾਂ।
ਲੈ ਜਾਓ। ਬਾਕੀ ਥਣ ਸੋਹਣੇ ਲੱਗੇ ਆ। ਇਹ ਜਰਸੀ ਤੋਂ ਥੋੜੀ ਕ੍ਰੋਸ ਜੀ ਆ ਜਾਂਦੀ ਹੈ ਨਾ।
ਹਾਂ।
ਜਾਣ ਦੋ। ਥਣ ਬੜਾ ਚੰਗਾ ਲੱਗਾ ਜੀ। ਆਹ ਵੇਖੋ ਜੀ, ਥਣ ਦੀ ਕੁਆਲਿਟੀ ਵੇਖੋ।
ਬਾਕੀ ਸੇਵਾ ਸੁਵਾ ਹੋਵੇ ਤੇ ਦੁੱਧ ਬਥੇਰਾ ਦੇਈ ਜਾਊਗੀ।
ਹਾਂਜੀ, ਹਾਂਜੀ।
ਹਾਂ, ਨਸਲ ਹੈ ਨਾ।
ਤੇ ਰੱਸੀ ਪਾ ਕੇ ਚਵਾਈ ਕਰਦੇ ਜੀ?
ਰੱਸੀ ਪਾ ਕੇ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ 18,000 ਰੁਪਇਆ ਕਰ ਲਈਏ।
18,000। ਤਾਂ ਦਓਗੇ ਕਿੰਨੇ ਦੀ?
ਹਾਂ ਨਾ ਜੀ, 16,000 ਦੀ।
ਮਾਣ ਹੋ ਜੂ 16 ਚੋਂ?
ਉਹ ਆ ਥੋੜਾ ਬਹੁਤਾ ਜੂ।
ਫੋਨ ਲਾ ਲੈ ਕੋਈ ਵੀ, ਹਨਾ।
ਹਾਂ, ਫੋਨ ਲਾ ਲੈ ਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਭੈਣ ਭਰਾ ਕਿਸੇ ਨੂੰ ਮੋੜ ਦੇ ਦਿਆਂ ਤੇ।
ਠੀਕ ਹੈ ਜੀ।
ਹਾਂ।
ਕਰਨੀ ਮੈਂ ਗੱਲਬਾਤ ਕੋਈ?
ਗੱਲਬਾਤ ਠੀਕ ਆ, ਜਿੰਨੇ ਵੀ ਆਉਣਾ ਵਾ, ਆਣ ਕੇ ਆਪਦੀ ਚਵਾਈ ਇੱਥੋਂ ਕਰਕੇ ਲੈ, ਜੇ ਆਨਲਾਈਨ ਮੰਗਾਉਣੀ ਆ ਫਿਰ ਵੀ ਆਪਣੀ ਗਾਰੰਟੀ ਹੋਊਗੀ।
ਜੀ, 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 ਜੀ।
ਹਾਂ।
ਠੀਕ ਹੈ ਜੀ।
ਹਾਂਜੀ।
ਸਹੀ ਆ, ਲਾ ਲਿਓ ਭਾਜੀ ਨੂੰ ਫੋਨ, ਆਹੀ ਪਸ਼ੂ ਸੇਲ ਕਰਨੇ ਆ ਤੇ ਸਾਰੇ ਹੀ ਇੱਕ ਗੱਭਣ ਆ ਤੇ ਬਾਕੀ ਸੂਏ ਸਵਾਏ ਹੈਗੇ ਆ ਤੇ ਇੱਕ ਤੋਕੜ ਗੱਭਣ ਝੋਟੀ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।